Lucy film ਆਪਾਂ ਸਾਰਿਆਂ ਨੇ ਦੇਖੀ ਆ, ਜਿਹਦੇ ਵਿੱਚ ਇੱਕ ਡਰੱਗ ਕਾਰਨ ਕੁੜੀ ਦਾ ਦਿਮਾਗ 100% ਕੰਮ ਕਰਨ ਲੱਗ ਜਾਂਦਾ ਤੇ ਉਹਨੂੰ ਬਹੁਤ ਸਾਰੀਆਂ ਸ਼ਕਤੀਆਂ ਮਿਲ ਜਾਂਦੀਆਂ। ਪਰ ਅੱਜ ਆਪਾਂ ਜਿਸ Lucy ਬਾਰੇ ਗੱਲ ਕਰਾਂਗੇ, ਉਹ ਇਸ ਸਮੇਂ ਧਰਤੀ ਤੇ ਮੌਜੂਦ ਸਾਰੇ ਇਨਸਾਨਾਂ ਦੀ ਪੂਰਵਜ ਆ। 1974 ਵਿੱਚ ਇਥੋਪੀਆ ਦੇ ਹੈਦਰ ਰੀਜਨ ਵਿੱਚੋਂ ਵਿਗਿਆਨੀਆਂ ਨੂੰ ਇੱਕ ਖੋਪੜੀ ਮਿਲਦੀ ਆ, ਜਿਹਦੀ ਕਾਰਬਨ ਡੇਟਿੰਗ ਤੋਂ ਪਤਾ ਲੱਗਦਾ ਕਿ ਇਹ ਲਗਭਗ 32 ਲੱਖ ਸਾਲ ਪੁਰਾਣੀ ਖੋਪੜੀ ਆ। ਇਹ ਇਨਸਾਨ ਤੇ ਚਿੰਪੈਂਜ਼ੀ ਦਾ ਇੱਕ ਮਿਕਸ ਵਰਜਨ ਸੀ। ਇਹਦਾ ਨਾਮ ਰੱਖਿਆ ਗਿਆ Lucy। ਇਹਨੂੰ ਲੱਭਿਆ ਸੀ ਡੋਨਲਡ ਜੌਨਸਨ ਨਾਮ ਦੇ ਵਿਗਿਆਨੀ ਨੇ। Lucy ਨਾਮ ਇਹਦਾ ਤਾਂ ਰੱਖਿਆ ਗਿਆ ਕਿਉਂਕਿ ਉਸ ਸਮੇਂ ਵਿਗਿਆਨੀ "Lucy in the Diamond Sky" ਗਾਣਾ ਸੁਣ ਰਹੇ ਸੀ। ਇਹ ਜੋ ਹਿਊਮਨ ਸਟਰਕਚਰ ਮਿਲਿਆ ਸੀ, ਇਹਦਾ ਕੱਦ ਦੱਸਿਆ ਜਾਂਦਾ 3.5 ਤੋਂ 4 ਫੁੱਟ ਤੇ ਇਹਦਾ ਭਾਰ ਦੱਸਿਆ ਜਾਂਦਾ 28 ਤੋਂ 35 ਕਿਲੋ। ਇਹਦੇ DNA test ਕਰਨ ਤੋਂ ਪਤਾ ਲੱਗਦਾ ਕਿ ਧਰਤੀ ਤੇ ਮੌਜੂਦ ਸਾਰੇ ਇਨਸਾਨਾਂ ਦਾ DNA ਕਿਤੇ ਨਾ ਕਿਤੇ Lucy ਦੇ ਨਾਲ ਮੇਲ ਖਾਂਦਾ, ਮਤਲਬ ਇਹ ਸਾਡੇ ਸਾਰੇ ਇਨਸਾਨਾਂ ਦੀ ਪੂਰਵਜ ਆ। 32 ਲੱਖ ਸਾਲ ਪਹਿਲਾਂ ਵੀ ਇਨਸਾਨ, ਹਿਊਮਨ ਲਾਈਕ ਕ੍ਰੀਚਰ ਇਸ ਧਰਤੀ ਤੇ ਰਹਿੰਦੇ ਸੀ। ਹਿਊਮਨ ਐਵੋਲਿਊਸ਼ਨ ਨੂੰ ਸਮਝਣ ਦੀ ਇੱਕ ਬਹੁਤ ਅਹਿਮ ਕੜੀ ਆ Lucy। Lucy ਤੋਂ ਸਾਨੂੰ ਪਤਾ ਲੱਗਦਾ ਕਿ ਇਨਸਾਨ ਕਦੋਂ ਦਾ ਇੱਥੇ ਰਹਿ ਰਿਹਾ, ਕਿਹੜੇ ਇਲਾਕਿਆਂ 'ਚ ਰਹਿ ਰਿਹਾ ਤੇ ਕਿੱਥੋਂ ਸ਼ੁਰੂਆਤ ਹੋਈ ਆ ਸਾਡੀ ਇਨਸਾਨੀਅਤ ਦੀ। Lucy ਦਾ 40% ਹਿੱਸਾ ਮਿਲ ਗਿਆ ਸੀ ਸਰੀਰ ਦਾ, ਇਹਦੀਆਂ ਹੱਡੀਆਂ ਦਾ ਢਾਂਚਾ, ਜੋ ਇਸ ਸਮੇਂ ਇਥੋਪੀਆ ਦੇ ਨੈਸ਼ਨਲ ਮਿਊਜ਼ੀਅਮ ਵਿੱਚ ਪਿਆ ਵਾ। ਧੰਨਵਾਦ ਜੀ।